ਅੰਮ੍ਰਿਤਸਰ ਦੀ ਇੱਕ ਮਾਤਾ ਉਹਦੇ ਨਾਲ ਗਲਦੇ ਥੱਲੇ ਵਾਲੇ ਪਾਸੇ ਨਾਲ ਗਿਲਤੀ ਜੀ ਹੋ ਗਈ ਗਿਲਤੀ ਹੋ ਗਈ ਡਾਕਟਰ ਦੇ ਕੋਲ ਗਈ ਡਾਕਟਰ ਨੂੰ ਅੱਖ ਲੱਗੀ ਡਾਕਟਰ ਸਾਹਿਬ ਇਹ ਗਲਤੀ ਹੈ ਦਰਦ ਕਰਦੀ ਕਿਸੇ ਵੇਲੇ ਵੇਖੋ ਉਹ ਟੈਸਟ ਕੀਤੇ ਸਾਡੇ ਡਾਕਟਰ ਨੇ ਜੋ ਟੈਸਟ ਕੀਤੇ ਉਹ ਡਾਕਟਰ ਕੰਦਾ ਮਾਤਾ ਜੀ ਤੁਹਾਡਾ ਆਪਰੇਸ਼ਨ ਕਰਨਾ ਪੈਣਾ ਅਜੋ ਮੰਨ ਲਓ ਬੁੱਧਵਾਰ ਹੈ ਅਗਲੇ ਬੁੱਧਵਾਰ ਤੁਹਾਡਾ ਆਪਰੇਸ਼ਨ ਹੋ ਜਾਏਗਾ ਮਾਤਾ ਤੁਹਰਾ ਘਭਾਈ ਪਹਿਲਾਂ ਕਹਿੰਦਾ ਮਾਤਾ ਜੀ ਕੱਲ ਨੂੰ ਆਇਓ ਤੁਹਾਨੂੰ ਦਵਾਈ ਦੇਵਾਂਗੇ ਨਾਲੇ ਨਾਲ ਫੀਸ ਦਾ ਮਕਰਾ ਦੇਓ ਫਿਰ ਅਗਲੇ ਬੁੱਧਵਾਰ ਤੁਹਾਡਾ ਮੈਂ ਆਪਰੇਸ਼ਨ ਕਰ ਦਾਂਗਾ ਹੁਣ ਸਤਸੰਗਿਓ ਮਾਤਾ ਘਭਾਈ ਆ ਹੁਣ ਦੋ ਚਾਰ ਦਿਨ ਬਰਾ ਸੂਝ ਦੀ ਮਤਾ ਅਪ੍ਰਿਸ਼ਨ ਕਰਾਵਾ ਕੇ ਨਾ ਕਰਾਵਾ ਅਪ੍ਰਿਸ਼ਨ ਦਾ ਨਾਮ ਹੀ ਹੋ ਜਾ ਭਾਵੇਂ ਛੋਟਾ ਹੋਵੇ ਭਾਵੇਂ ਵੱਡਾ ਹੋਵੇ

ਹੁਣ ਡਾਕਟਰ ਇੱਕ ਦਿਨ ਪਹਿਲਾਂ ਫੋਨ ਕਰਦਾ ਮਾਤਾ ਨੂੰ ਮਾਤਾ ਜੀ ਮੈਨੂੰ ਬੜਕ ਤੇ ਕੰਮ ਪੈ ਗਿਆ ਤੁਸੀਂ ਅੱਜ ਆ ਕੇ ਦਵਾਈ ਵੇਖੋ ਲੈ ਜਾਓ ਹਫ਼ਤੇ ਦੀ ਤੇ ਅਗਲੇ ਹਫ਼ਤੇ ਤੁਹਾਡਾ ਪ੍ਰੈਸ਼ਰ ਕਰਾਂਗਾ ਮੈਂ ਜਿਸ ਦਿਨ ਪ੍ਰੈਸ਼ਰ ਹੋਣਾ ਉਸ ਤੋਂ ਇੱਕ ਦਿਨ ਪਹਿਲਾਂ ਮਾਤਾ ਜੀ ਆ ਕੇ ਦਵਾਈ ਲੈ ਜਾਓ ਡਾਕਟਰ ਕਹਿ ਰਿਹਾ ਇੱਕ ਹਰ ਤਾਂ ਹੋਰ ਦਵਾਈ ਤੁਸੀਂ ਖਾ ਲਓ ਤੇ ਮੈਨੂੰ ਕਿਤੇ ਕੰਮ ਪੈ ਗਿਆ ਬਾੜ ਮੈਂ ਬੜਕ ਤੇ ਜਾ ਰਿਹਾ ਅਗਲੇ ਹਫਤੇ ਤੁਹਾਡਾ ਆਪਰੇਸ਼ਨ ਕਰਾਂਗਾ ਆ ਕੇ ਮਾਤਾ ਜਾਂਦੀ ਡਾਕਟਰ ਦੇ ਕੋਲ ਡਾਕਟਰ ਦਵਾਈ ਲੈ ਦਿੰਦਾ ਦਵਾਈ ਦਿੰਦਾ ਮਾਤਾ ਜੀ ਇੱਕ ਹਫਤਾ ਦਵਾਈ ਹੋਰ ਖਾ ਲਓ ਹੁਣ ਮਾਤਾ ਡਾਕਟਰ ਕੋਲ ਵਾਪਸ ਆ ਰਹੀ ਹੈ ਮੂੰਹ ਤੇਰਾ ਨਮਕਾਇਆ ਉਦਾਸੀ ਹੈ ਜਿਹੜੇ ਤੇ ਤੇ ਕੋਈ ਗੁਰਮਖ ਬੀਬੀ ਮਿਲੀ ਗੁਰਮਖ ਭੈਣ ਮਿਲੀ ਮਾਤਾ ਜੀ ਕਿੱਥੋਂ ਆਏ ਡਾਕਟਰ ਕੋਲ ਵਾਈਆਂ ਕੀ ਗੱਲ ਹੋਈ ਇਦਾਂ ਗਲਤੀ ਬਣ ਗਈ ਗੱਲੇ ਦੱਸਲੇ ਡਾਕਟਰ ਕਹਿੰਦਾ ਆਪਰੇਸ਼ਨ ਕਰਨਾ ਹੈ ਕਲ ਆਪਰੇਸ਼ਨ ਹੋਣਾ ਸੀ ਡਾਕਟਰ ਨੂੰ ਕੰਮ ਪੈ ਗਿਆ ਕੋਈ ਉਹਨਾਂ ਕਹਿੰਦਾ ਅਗਲੇ ਹਫਤੇ ਕਰਾਂਗੇ ਆਪਰੇਸ਼ਨ ਡਰ ਲੱਗਦਾ ਪਿਆ ਤੇ ਉਹ ਬੀਬੀ ਗੁਰਸਖਸੀ ਸੰਗਤ ਕਰਨ ਵਾਲੀ ਸੀ ਭੈਣ ਕਿਤੇ ਮਾਤਾ ਜੀ ਘਰੋਂਦੇ ਕਿਉਂ ਇੱਕ ਹਫਤਾ ਤਹਾਨੂੰ ਟਾਈਮ ਮਿਲ ਗਿਆ ਕੋਈ ਗੱਲ ਨਹੀਂ ਇੱਕ ਹਫਤਾ ਤੁਸੀਂ ਬਾਬਾ ਦੀਸੂ ਦਰਤੈਸ਼ੀ ਦਾ ਸਾਹਿਬ ਜਾਇਆ ਕਰੋ ਰੋਜ਼ਾਨਾ ਜਾਓ ਉੱਥੇ ਉੱਥੇ ਭਾਂਡਿਆਂ ਦੀ ਸੇਵਾ ਕਰੋ ਝਾੜੂ ਦੀ ਸੇਵਾ ਕਰੋ ਇੱਕ ਪਾਠ ਸੁਖਮਨੀ ਸਾਹਿਬ ਦਾ ਕਰੋ ਉੱਥੇ ਬੈਠ ਕੇ ਤੇ ਅਰਦਾਸ ਕਰੋ ਬਾਬਾ ਜੀ ਆਪਰੇਸ਼ਨ ਵਧੀਆ ਵਧੀਆ ਹੋ ਜਾਵੇ ਸਹੀ ਸਲਾਮਟ ਆਪਰੇਸ਼ਨ ਹੋ ਜਾਵੇ ਗੱਲ ਜੱਜ ਕੀ ਤੁਹਾਨੂੰ ਪਤਾ ਬੰਦਾ ਜਦ ਦੁਖੀ ਹੋਵੇ ਨਾ ਜਦੋਂ ਉਹ ਸਾਰੀਆਂ ਗੱਲਾਂ ਮੰਨ ਲੈਂਦਾ ਉਦੋਂ ਹੁਣ ਮਾਤਾ ਰਜਨਾ ਸ਼ੀਦਾ ਚ ਜਾਂਦੀ ਹੈ ਹੁਣ ਕੋਲੇ ਵੀ ਮਾਂਦੀ ਨਾਲ ਵਾਹਿਗੁਰੂ ਵਾਹਿਗੁਰੂ ਜਪਦੀ ਹੈ ਵਾਹਿਗੁਰੂ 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 ਜਪਦੀ ਹੈ ਹਣ ਝਾਰੂ ਵੀ ਸੇਵਾ ਕਰਦੀ ਝਾਰੂ ਸੇਵਾ ਵੀ ਕਰਦੀ ਹੈ ਹੁਣ ਧੂੜ ਚੋੱਕ ਕੇ ਮੱਥੇ ਦੇ ਵੀ ਲਾਉਂਦੀ ਹੈ ਹੁਣ ਸੰਗਦਾ ਧੂੜ ਚੋੱਕ ਕੇ ਜਿੱਥੇ ਗਿਲਤੀ ਉਸ ਜਗ੍ਹਾ ਤੇ ਵੀ ਲਾਉਂਦੀ ਹੈ ਮਾਤਾ ਗਿਲਤੀ ਵਾਲੀ ਜਗ੍ਹਾ ਤੇ ਫਿਰ ਸੁਖਮਨੀ ਸਾਹਿਬ ਦਾ ਪਾਠ ਵੀ ਸ਼ਰਦਾ ਨਾਲ ਕਰਦੀ ਹੈ ਮਾਤਾ ਫਿਰ ਅਰਦਾਸ ਕਰਦੀ ਹੈ ਬਾਬਾ ਦੀਪ ਸਿੰਘ ਜੀ ਬਾਬਾ ਜੀ ਤੁਸੀਂ ਸ਼ਬਦ ਵਿੱਚ ਅਭੇਦ ਹੋ ਤਾਨ ਗੁਰੂ ਰਾਮਦਾਸ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਦਰਗਾਹੇ ਕੁੰਗੀਆਂ ਦਿੱਤੀਆਂ ਨੇ ਕਿਰਪਾ ਕਰਿਓ ਬਾਬਾ ਜੀ ਅਪਰੇਸ਼ਨ ਵਧੀਆ ਵਧੀਆ ਹੋ ਜਾਵੇ ਅਰਦਾਸ ਕਰਨੀ ਹੁਣ ਹਫਤੇ ਬਾਅਦ ਡਾਕਟਰ ਆਉਂਦਾ ਹੈ ਜੀ ਡਾਕਟਰ ਨੇ ਫੋਨ ਕੀਤਾ ਹਾਂਜੀ ਮਾਤਾ ਜੀ ਆਜੋ ਮੈਂ ਆ ਗਿਆ ਕੱਲ ਨੂੰ ਤੁਸੀਂ ਆਜੋ ਤੁਹਾਡਾ ਅਪਰੇਸ਼ਨ ਕਰਾਂਗੇ ਹੁਣ ਮਾਤਾ ਵਾਹਿਗੁਰੂ ਵਾਹਿਗੁਰੂ ਕਰਦੇ ਜਾਂਦੀ ਹੁਣ ਇੱਕ ਹਫਤਾ ਨਾਮ ਜਪਿਆ ਰੋਜ਼ਾਨਾ ਹੀ ਹੁਣ ਨਾਮ ਸ਼ੁਰੂ ਹੋ ਗਿਆ ਅੰਦਰ ਹੁਣ ਮਾਤਾ ਅਗਲੇ ਦਿਨ ਡਾਕਟਰ ਕੋਲ ਪਹੁੰਚਦੀ ਹੈ ਜੀ ਉਹ ਡਾਕਟਰ ਦੇ ਕੋਲ ਜਦੋਂ ਮਾਤਾ ਗਈ ਨਾ ਤੁਹਾਨੂੰ ਪਤਾ ਆਪਰੇਸ਼ਨ ਤੋਂ ਪਹਿਲਾਂ ਨਾ ਟੈਸਟ ਦੁਬਾਰਾ ਕਰਦੇ ਨੇ ਡਾਕਟਰ ਹੁਣ ਉਹ ਡਾਕਟਰ ਟੈਸਟ ਕੀਤਾ ਟੈਸਟ ਵਿੱਚ ਕੁਝ ਵੀ ਨਹੀਂ ਡਾਕਟਰ ਨੇ ਸ਼ਾਇਦ ਇੱਕ ਹਫਤਾ ਮਸ਼ੀਨ ਬੰਦ ਰਹੀ ਸ਼ਾਇਦ ਮਸ਼ੀਨਾਂ ਖਰਾਬ ਹੋਈ ਹੋਵੇ ਦੁਬਾਰਾ ਮਸ਼ੀਨ ਚੰਗੀ ਤਰ੍ਹਾਂ ਵੇਖਿਆ ਕੁਝ ਵੀ ਨਹੀਂ ਦੁਬਾਰਾ ਟੈਸਟ ਕੀਤਾ ਫੇਰ ਟੈਸਟ ਵਿੱਚ ਕੁਝ ਵੀ ਨਹੀਂ ਡਾਕਟਰ ਵਾਹ ਰਹਾ ਹਨ ਮਾਤਾ ਜੀ ਕਹਿੰਦੇ ਡਾਕਟਰ ਸਾਹਿਬ ਕੀ ਹੋਇਆ ਕਹਿੰਦਾ ਮਾਤਾ ਜੀ ਇੱਕ ਵਾਰ ਟੈਸਟ ਦੁਬਾਰਾ ਕਰੰਦੀ ਐ ਦੋ ਵਾਰ ਕਰਾ ਤੀਜੀ ਵਾਰ ਵੀ ਕਰੰਦੀ ਐ ਟੈਸਟ ਹੁਣ ਤੀਸਰੀ ਵਾਰ ਜਦੋਂ ਟੈਸਟ ਕੀਤਾ ਉਹ ਡਾਕਟਰ ਨੇ ਮਾਤਾ ਦਾ ਫਿਰ ਕੁਝ ਨਾ ਆਇਆ ਹੁਣ ਡਾਕਟਰ ਆਪਣੀ ਕੁਰਸੀ ਤੇ ਬੈਠਾ ਤਾਂ ਸਾਹਮਣੇ ਮਾਤਾ ਬੈਠੀ ਐ ਡਾਕਟਰ ਸੋਚਦਾ ਤੇ ਬਣਿਆ ਕੀ ਕਹਿੰਦਾ ਮਾਤਾ ਜੀ ਇੱਕ ਹਫਤਾ ਕੀ ਕਰਦੇ ਰਹੇ ਤੁਸੀਂ ਬੜੁਗਦੇ ਦਵਾਈ ਲਈ ਹੋਰ ਕਿਤੇ ਨਹੀਂ ਡਾਕਟਰ ਸਾਹਿਬ ਜੋ ਦਵਾਈ ਤੁਸੀਂ ਲਿਖੀਓ ਉਹ ਦਵਾਈ ਮੈਂ ਖਾਂਦੀ ਰਹੀ ਆਂ ਕੁਝ ਕੀਤਾ ਤੁਸੀਂ ਕਿਤੇ ਗਏ ਹੋਰ ਕਿਤੇ ਕੋਈ ਦੇਸੀ ਦਵਾਈ ਖਾਦੀ ਹੋਵੇ ਕੋਈ ਅੰਗਰੇਜ਼ੀ ਦਵਾਈ ਹੋਰ ਖਾਦੀ ਹੋਵੇ ਇਸ ਤੋਂ ਇਲਾਵਾ ਕੋਈ ਡਾਕਟਰ ਸਾਹਿਬ ਕੋਈ ਨਹੀਂ ਕੋਈ ਹੋਰ ਕੀਤਾ ਕੁਝ ਨਹੀਂ ਡਾਕਟਰ ਸਾਹਿਬ ਜਿਸ ਦਿਨ ਮੈਂ ਇੱਥੋਂ ਵਾਪਸ ਜਾ ਰਹੀ ਸੀ ਨਾ ਤੁਹਾਡੇ ਕੋਲ ਦਵਾਈ ਲੈ ਕੇ ਤੇ ਰਸਤੇ 'ਚ ਇੱਕ ਬੀਬੀ ਮੈਨੂੰ ਮਿਲ ਪਈ ਉਹ ਪੁੱਛਦੀ ਮਾਤਾ ਜੀ ਕਿੱਥੋਂ ਆ ਰਹੇ ਮੈਂ ਦੱਸਿਆ ਡਾਕਟਰ ਕੋਲ ਆ ਰਹੀ ਹੈ ਕੱਲ ਆਪਰੇਸ਼ਨ ਹੋਣਾ ਸੀ ਡਾਕਟਰ ਨੂੰ ਕਿਤੇ ਕੰਮ ਬਾਹਰ ਪੈ ਗਿਆ ਹੁਣ ਅਗਲੇ ਹਫਤੇ ਆਪਰੇਸ਼ਨ ਹੋਣਾ ਤੇ ਉਹਨੇ ਆਖਿਆ ਮਾਤਾ ਜੀ ਘਬਰਾਉਣ ਦੀ ਲੋੜ ਨਹੀਂ ਡਰਨ ਦੀ ਲੋੜ ਨਹੀਂ ਕੋਈ ਗੱਲ ਨਹੀਂ ਤੁਸੀਂ ਬਾਬਾ ਜੀ ਦੇ ਦਰ ਤੇ ਜਾਇਆ ਕਰੋ ਰੋਜ਼ਾਨਾ ਹੀ ਝਾੜੂ ਦੀ ਸੇਵਾ ਕਰੋ ਭਾਂਡਿਆਂ ਦੀ ਸੇਵਾ ਕਰੋ ਸੁਖਮਨੀ ਸਾਹਿਬ ਦਾ ਪਾਠ ਕਰੋ ਉੱਤੇ ਬਾਬਾ ਦੀਪ ਸੇ ਚਰਨਾ ਦੇ ਬੇਨਤੀ ਕਰਿਆ ਕਰੋ ਬਾਬਾ ਜੀ ਤੁਸੀਂ ਸ਼ਬਦ ਵਿੱਚ ਅਭੇਦ ਹੋ ਤੁਸੀਂ ਆਹ ਪਰਮੇਸ਼ਰ ਦਾ ਸਰੂਪ ਹੋ ਮਹਾਰਾਜ ਕਿਰਪਾ ਕਰੋ ਬਾਬਾ ਜੀ অপারেশন ਵਧੀਆ ਵਧੀਆ ਹੋ ਜਾਵੇ ਜਦੋਂ ਇਹ ਮਾਤਾ ਨੇ ਗੱਲ ਸੁਣਾਈ ਨਾ ਡਾਕਟਰ ਨੂੰ ਡਾਕਟਰ ਦੀ ਅੱਖਾਂ 'ਚ ਪਤਾ ਨਹੀਂ ਅਥੂ ਆ ਗਿਆ ਗੁਰਮੁਖੋ ਡਾਕਟਰ ਨੂੰ ਪਤਾ ਨਹੀਂ ਕੀ ਹੋਇਆ ਇਕਦਮ ਆਪਣੇ ਗੱਲੇ ਹੱਥ ਪਾਇਆ ਜਿੰਨੀ ਐਡਵਾਂਸ ਮਾਇਆ ਦਿੱਤੀ ਸੀ ਨਾ ਮਾਤਾ ਨੇ ਇਕਦਮ ਮਾਤਾ ਦੇ ਅੱਗੇ ਰੱਖ ਦਿੱਤੀ ਮਾਇਆ ਅਲੋ ਮਾਤਾ ਜੀ ਆਪਣੀ ਮਾਇਆ ਡਾਕਟਰ ਸਾਹਿਬ ਕੀ ਗੱਲ ਆਪਰੇਸ਼ਨ ਕਰਨਾ ਨਹੀਂ ਮਾਇਆ ਵਾਪਸ ਕੇ ਪਏ ਕਰਦੇ ਹੋ ਐ ਲੋ ਬਾਤਾ ਜੀ ਮਾਇਆ ਸੰਭਲੋ ਆਪਣੀ ਡਾਕਟਰ ਸਾਹਿਬ ਕੀ ਗੱਲ ਉਹ ਡਾਕਟਰ ਦੀ ਅੱਖਾਂ ਚ ਅਥਰੂ ਵਾਗੇ ਉਹ ਮਾਤਾ ਜੀ ਮਾਤਾ ਜੀ ਤੁਸੀਂ ਬਾਬਾ ਜੀ ਨੂੰ ਕਹਿੰਦੇ ਰਹੇ ਬਾਬਾ ਜੀ ਕਿਰਪਾ ਕਰਿਓ ਕਿਰਪਾ ਕਰਿਓ ਆਪਰੇਸ਼ਨ ਵਧੀਆ ਵਧੀਆ ਹੋ ਜਾਵੇ ਆਪਰੇਸ਼ਨ ਸਹੀ ਸਲਾਮਤ ਹੋ ਜਾਵੇ ਆਪਰੇਸ਼ਨ ਠੀਕ ਠਾਕ ਹੋ ਜਾਵੇ ਪਰ ਬਾਬਾ ਜੀ ਜਿਆਦਾ ਹੀ ਮੌਜ ਵਿੱਚ ਆ ਗਏ ਉਹ ਜਿਆਦਾ ਹੀ ਮੌਜ ਵਿੱਚ ਆ ਗਏ ਬਈ ਕੀ ਹੋਇਆ ਡਾਕਟਰ ਸਾਹਿਬ ਕੀ ਹੋਇਆ ਮੇਰੀ ਮਾਇਆ ਕੇ ਵਾਪਿਸ ਕਰ ਰਹੇ ਹੋ ਉਹ ਮਾਤਾ ਜੀ ਤੁਸੀਂ ਬਾਬਾ ਜੀ ਦੀ ਚਰਨਾਂ 'ਤੇ ਇਹ ਬੇਨਤੀ ਕਰਦੇ ਕਰਦੇ ਹੋ ਕਿ ਬਾਬਾ ਜੀ ਆਪਰੇਸ਼ਨ ਵਧੀਆ ਵਧੀਆ ਹੋ ਜਾਵੇ ਆਪਰੇਸ਼ਨ ਸਹੀ ਸਲਾਮਤ ਹੋ ਜਾਵੇ ਆਪਰੇਸ਼ਨ ਠੀਕ ਠਾਕ ਹੋ ਜਾਵੇ ਪਰ ਬਾਬਾ ਇਸ ਮੌਜ ਵਿੱਚ ਆਏ ਕਿਤੇ ਜਾਓ ਮਾਤਾ ਜੀ ਤੁਹਾਡਾ ਆਪਰੇਸ਼ਨ ਹੋਣ ਹੀ ਨਹੀਂ ਦੇਣਾ ਆਪਾਂ ਤੁਹਾਡਾ ਆਪਰੇਸ਼ਨ ਹੋਣ ਹੀ ਨਹੀਂ ਦੇਣਾ ਉਸ ਵੇਲੇ ਡਾਕਟਰ ਦੀ ਅੱਖਾਂ 'ਚ ਵੀ ਅਥਰੂ ਆ ਗਏ ਮਾਤਾ ਜੀ ਅੱਖਾਂ 'ਚ ਵੀ ਅਥਰੂ ਆ ਗਏ ਵੇਖੋ ਬਾਬਾ ਦੀ ਸਿੰਘ ਐਡੇ ਦਿਆਲੂ ਨੇ